ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਪਰਮਾਤਮਾ ਦੇ ਇਸ ਬ੍ਰਹਿਮੰਡੀ ਪਸਾਰੇ ਦੇ ਵਿੱਚ ਸਮੁੰਦਰਾਂ ਦੀਆਂ ਤਲਾਂ ਤੋਂ ਲੈ ਕੇ ਤੇ ਅਸਮਾਨੀ ਅੰਤਰਿਕਸ਼ ਦੇ ਖਿਲਾਰੇ ਤੱਕ ਹਰ ਛਿਣ ਵਿਸਮਾਦੀ ਤੇ ਕੌਤਕ ਭਰਪੂਰ ਵਰਤਾਰੇ ਵਰਤ ਰਹੇ ਹਨ। ਪਰ ਇਹ ਵਰਤਾਰੇ ਜਦੋਂ ਸਾਡੇ ਸਾਹਮਣੇ ਹੋਂਦ ਵਿੱਚ ਆਉਂਦੇ ਹਨ, ਜਾਂ ਤਾਂ ਸਾਡੀ ਬੁੱਧੀ ਪਰੇਸ਼ਾਨ ਹੋ ਜਾਂਦੀ ਹੈ ਜਾਂ ਹੈਰਾਨ ਹੋ ਜਾਂਦੀ ਹੈ, ਜਾਂ ਅਸੀਂ ਤਰਕ ਕਰਦੇ ਹਾਂ, ਕੁਤਰਕ ਕਰਦੇ ਹਾਂ, ਜਾਂ ਕੋਈ ਦਲੀਲ ਦੀ ਕਸੌਟੀ ਦੇ ਉੱਤੇ ਉਸ ਨੂੰ ਪਰਖਣਾ ਚਾਹੁੰਦੇ ਹਾਂ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਸ ਪਰਮਾਤਮਾ ਦੇ ਜਿਹੜੇ ਵਰਤਾਰੇ ਨੇ ਉਹ ਵਿਸਮਾਦ ਹਨ, ਬੇਅੰਤ ਹਨ, ਅਥਾਹ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਵਰਤਾਰੇ ਦੀ, ਜਿਸ ਹੈਰਾਨ ਕਰਨ ਵਾਲੀ ਘਟਨਾ ਦੀ ਗੱਲ ਕਰ ਰਹੇ ਹਾਂ, ਇਹ ਘਟਨਾ ਅਮਰੀਕਾ ਦੇ ਕੋਲੋਰਾਡੋ ਵਿੱਚ ਇੱਕ ਛੋਟੇ ਜਿਹੇ ਸ਼ਹਿਰ ਫਰੂਟਾ ਦੀ ਗੱਲ ਹੈ। ਇਸ ਸ਼ਹਿਰ ਦੇ ਵਿੱਚ ਇੱਕ ਆਮ ਫੈਮਿਲੀ ਰਹਿੰਦੀ ਹੈ, ਜਿਸ ਦੇ ਮੁਖੀ ਹਨ ਮਿਸਟਰ ਲਾਇਡ। ਰੋਜ਼ਮਰਰਾ ਦੀ ਤਰ੍ਹਾਂ ਅੱਜ ਵੀ ਇਹ ਪਰਿਵਾਰ ਬੈਠਾ ਹੈ ਤੇ ਵਿਚਾਰ ਹੋ ਰਹੀ ਹੈ ਕਿ ਅੱਜ ਖਾਣੇ ਦੇ ਵਿੱਚ ਕੀ ਬਣਾਇਆ ਜਾਏ, ਕੀ ਪਕਾਇਆ ਜਾਏ। ਸਾਰੀ ਵਿਚਾਰ ਤੋਂ ਬਾਅਦ ਸਾਰਿਆਂ ਦੀ ਸਹਿਮਤੀ ਹੁੰਦੀ ਹੈ ਕਿ ਅੱਜ ਚਿਕਨ ਬਣਾਇਆ ਜਾਵੇ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਲਾਇਡ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ। ਉਸ ਨੇ ਜਾਤੀ ਜ਼ਿੰਦਗੀ ਵਾਸਤੇ ਕੁਝ ਮੁਰਗੇ ਅਤੇ ਮੁਰਗੀਆਂ ਦਾ ਪਾਲਣ ਕੀਤਾ ਹੋਇਆ ਹੈ। ਉਹਨਾਂ ਦੇ ਵਿੱਚੋਂ ਜਾ ਕੇ ਉਹ ਇੱਕ ਚਿੱਟੇ ਕਲਰ ਦੇ ਮੁਰਗੇ ਨੂੰ ਪਕੜਨ ਜਾਂਦਾ ਹੈ, ਜੋ ਕਿ ਤਕਰੀਬਨ ਪਿਛਲੇ ਪੰਜ ਜਾਂ ਸਾਢੇ ਪੰਜ ਮਹੀਨਿਆਂ ਤੋਂ ਉਸ ਦੇ ਕੋਲ ਸੀ। ਉਸ ਮੁਰਗੇ ਨੂੰ ਲਿਆ ਕੇ ਜਦ ਉਸ ਦਾ ਮੀਟ ਬਣਾਉਣ ਵਾਸਤੇ ਇੱਕ ਵੱਡਾ ਛੁਰਾ ਚੁੱਕਦਾ ਹੈ ਤੇ ਛੁਰਾ ਚੁੱਕਣ ਤੋਂ ਬਾਅਦ ਉਸ ਦੇ ਸਿਰ ਦੇ ਵਿੱਚ ਉਸ ਛੁਰੇ ਦਾ ਟੱਪ ਮਾਰਦਾ ਹੈ। ਟੱਪ ਮਾਰਨ ਤੋਂ ਬਾਅਦ ਮੁਰਗੇ ਦਾ ਜਿਹੜਾ ਸਿਰ ਹੈ ਉਹ ਮੁਰਗੇ ਦੇ ਸਰੀਰ ਨਾਲੋਂ ਅਲੱਗ ਹੋ ਜਾਂਦਾ ਹੈ। ਮੁਰਗੇ ਦੇ ਧੜ ਨੂੰ ਇੱਕ ਡੱਬੇ ਵਿੱਚ ਪਾ ਦਿੱਤਾ ਜਾਂਦਾ ਹੈ ਤਾਂ ਕਿ ਮੁਰਗਾ ਜਦੋਂ ਫੜਫੜਾਉਂਦਾ ਹੈ ਤੇ ਉਸ ਡੱਬੇ ਦੇ ਵਿੱਚ ਹੀ ਉਸ ਦਾ ਸਰੀਰ ਹਿਲ-ਜੁਲ ਕਰ ਸਕੇ। ਪਰ ਹੈਰਾਨੀ ਦੀ ਹੱਦ ਉਦੋਂ ਹੋ ਜਾਂਦੀ ਹੈ ਤੇ ਸਾਰਾ ਪਰਿਵਾਰ ਅੱਖਾਂ ਖੋਲ੍ਹ ਕੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਸ ਡੱਬੇ ਨੂੰ ਦੇਖਦੇ ਹਨ ਕਿਉਂਕਿ ਉਸ ਡੱਬੇ ਦੇ ਵਿੱਚ, ਉਸ ਬਕਸੇ ਦੇ ਵਿੱਚ ਉਸ ਮੁਰਗੇ ਦੀ ਜਿਹੜੀ ਲਾਸ਼ ਹੈ, ਜਿਹੜਾ ਧੜ ਹੈ ਸਿਰ ਤੋਂ ਬਗੈਰ, ਉਹ ਤੜਫਦਾ ਨਹੀਂ, ਬਲਕਿ ਜਦੋਂ ਝਾਤੀ ਮਾਰਦੇ ਹਨ ਤੇ ਸਿਰ ਤੋਂ ਬਗੈਰ ਉਹ ਮੁਰਗਾ ਉਸੇ ਤਰੀਕੇ ਨਾਲ ਦੋਵਾਂ ਲੱਤਾਂ ਤੇ ਉਸ ਡੱਬੇ ਵਿੱਚ ਖਲੋਤਾ ਹੋਇਆ ਦਿਸਦਾ ਹੈ। ਇਸ ਚੀਜ਼ ਨੂੰ ਦੇਖ ਕੇ ਸਾਰਾ ਪਰਿਵਾਰ ਹੈਰਾਨ ਹੋ ਜਾਂਦਾ ਹੈ। ਲਾਇਡ ਇਹ ਸੋਚਦਾ ਹੈ, ਜੀਵਨ ਦੇ ਵਿੱਚ ਬੜੇ ਮੁਰਗੇ ਵੱਢੇ, ਕੱਟੇ ਅਤੇ ਖਾਧੇ, ਪਰ ਇਸ ਤਰ੍ਹਾਂ ਦਾ ਕੌਤਕ ਅੱਜ ਪਹਿਲੀ ਵਾਰ ਵਾਪਰਿਆ। ਹੁਣ ਲਾਇਡ ਆਪਣੇ ਮਨ ਨਾਲ ਤੇ ਆਪਣੇ ਪਰਿਵਾਰ ਨਾਲ ਫੈਸਲਾ ਕਰਦਾ ਹੈ ਕਿ ਇਸ ਨੂੰ ਹੁਣ ਅਸੀਂ ਮਾਰਾਂਗੇ ਨਹੀਂ, ਦੇਖਦੇ ਹਾਂ ਕਿਤਨਾ ਕੁ ਚਿਰ ਇਹ ਮੁਰਗਾ ਆਪਣੀਆਂ ਲੱਤਾਂ ਤੇ ਖਲੋਤਾ ਰਹਿੰਦਾ ਹੈ ਤੇ ਜਦੋਂ ਇਹ ਮਰ ਜਾਵੇਗਾ, ਡਿੱਗ ਜਾਵੇਗਾ, ਫਿਰ ਅਸੀਂ ਇਸ ਦਾ ਮੀਟ ਬਣਾ ਲਵਾਂਗੇ। ਇਸ ਤਰ੍ਹਾਂ ਹੀ ਹੁੰਦਾ ਹੈ। ਕੁਝ ਮਿੰਟ ਗੁਜ਼ਰਦੇ ਹਨ, ਕੁਝ ਮਿੰਟਾਂ ਤੋਂ ਬਾਅਦ ਘੰਟੇ ਵੀ ਗੁਜ਼ਰ ਜਾਂਦੇ ਹਨ ਤੇ ਲਾਇਡ ਇਹ ਸੋਚਦਾ ਹੈ ਕਿ ਇਹ ਦੇਖਣਾ ਚਾਹੀਦਾ ਹੈ ਕਿ ਇਹ ਮੁਰਗਾ ਸਿਰ ਤੋਂ ਬਗੈਰ ਕਿੰਨਾ ਚਿਰ ਕੱਢੇਗਾ। ਇਸ ਮਨਸ਼ਾ ਨੂੰ ਮੁੱਖ ਰੱਖਦਿਆਂ ਲਾਇਡ ਇੱਕ ਪਲਾਸਟਿਕ ਦੇ ਡ੍ਰੌਪਰ ਦੇ ਨਾਲ ਤਰਲ ਪਦਾਰਥ, ਕੋਈ ਚੀਜ਼ ਪਾਣੀ ਦੇ ਵਿੱਚ ਮਿਕਸ ਕਰਕੇ ਉਸ ਦੀ ਵੱਢੀ ਹੋਈ ਧੌਣ ਦੇ ਉੱਪਰੋਂ ਦੀ ਸਾਹ ਨਾਲੀ ਦੇ ਵਿੱਚ ਡ੍ਰੌਪ ਦੇ ਨਾਲ ਡ੍ਰੌਪ ਡ੍ਰੌਪ ਕਰਕੇ ਉਸ ਨੂੰ ਖਾਣਾ ਦਿੰਦਾ ਹੈ। ਘੰਟਿਆਂ ਤੋਂ ਬਾਅਦ ਦਿਨ ਲੰਘ ਜਾਂਦਾ ਹੈ ਤੇ ਦਿਨਾਂ ਤੋਂ ਬਾਅਦ ਹਫ਼ਤੇ। ਹੈਰਾਨੀ ਦੀਆਂ ਸਾਰੀਆਂ ਹੱਦਾਂ ਪਾਰ ਹੋ ਜਾਂਦੀਆਂ ਹਨ ਅਤੇ ਇਹ ਗੱਲ ਅੱਗ ਵਾਂਗੂ ਉਸ ਸ਼ਹਿਰ ਦੇ ਵਿੱਚ ਫੈਲ ਜਾਂਦੀ ਹੈ ਕਿ ਲਾਇਡ ਦਾ ਇੱਕ ਮੁਰਗਾ ਹੈ ਜਿਹੜਾ ਜਿੰਦਾ ਹੈ, ਪਰ ਸਿਰ ਤੋਂ ਬਗੈਰ। ਉਸ ਮੁਰਗੇ ਨੂੰ ਵੇਖਣ ਵਾਸਤੇ ਉਸ ਸ਼ਹਿਰ ਦੇ ਵਿੱਚ ਲਾਇਡ ਦੇ ਘਰ ਲਾਈਨਾਂ ਲੱਗ ਜਾਂਦੀਆਂ ਹਨ ਅਤੇ ਇਹ ਕਿੱਸਾ ਇੱਥੇ ਹੀ ਰੁਕਦਾ ਨਹੀਂ, ਅਗਾਂਹ ਵੱਧਦਾ ਵੱਧਦਾ ਇਸ ਕਿੱਸੇ ਨੇ ਅਖਬਾਰਾਂ ਦਾ ਰੁਖ ਕਰ ਲਿਆ, ਟੀਵੀ ਚੈਨਲਾਂ ਦਾ ਰੁਖ ਕਰ ਲਿਆ ਤੇ ਪੂਰੇ ਅਮਰੀਕਾ ਦੇਸ਼ ਦੇ ਵਿੱਚ ਇਸ ਸਿਰ ਤੋਂ ਬਗੈਰ ਮੁਰਗੇ ਦੀ ਚਰਚਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿੱਥੇ ਇਸ ਚਰਚਾ ਦੇ ਵਿੱਚ ਲਾਇਡ ਦੇ ਮੁਰਗੇ ਦੀ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆਉਂਦੀਆਂ ਹਨ, ਬਿਨਾਂ ਸਿਰ ਤੋਂ ਉਸ ਦੇ ਧੜ ਦਾ ਨਿਰਬਾਹ ਕਰਨਾ, ਉੱਥੇ ਹੀ ਲਾਇਡ ਦੀ ਵੀ ਰਾਤੋਂ ਰਾਤ ਵਾਕਫੀਅਤ ਸਾਰੇ ਅਮਰੀਕਾ ਦੇ ਵਿੱਚ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਲੋਕਾਂ ਦਾ ਹਜੂਮ ਲਾਇਡ ਦੇ ਘਰ ਉਸ ਬਗੈਰ ਸਿਰ ਤੋਂ ਮੁਰਗੇ ਨੂੰ ਦੇਖਣ ਵਾਸਤੇ ਵਹੀਰਾਂ ਘੱਤ ਲੈਂਦੀਆਂ ਹਨ ਅਤੇ ਲਾਈਨਾਂ ਲੱਗ ਜਾਂਦੀਆਂ ਹਨ।
ਲਾਇਡ ਇਸ ਨੂੰ ਇੱਕ ਚੰਗੀ ਤਰਕੀਬ ਵਰਤ ਕੇ ਉਸ ਮੁਰਗੇ ਨੂੰ ਦੇਖਣ ਵਾਸਤੇ ਟਿਕਟ ਲਗਾ ਦਿੰਦਾ ਹੈ। ਪੰਜੀ ਸੈਂਟ ਤੋਂ ਇਹ ਟਿਕਟ ਸ਼ੁਰੂ ਹੁੰਦੀ ਹੈ ਤੇ ਨਿਊਜ਼ਪੇਪਰਾਂ ਦਾ ਇਹ ਕਹਿਣਾ ਹੈ ਕਿ ਪੰਤਾਲੀ ਸੌ ਡਾਲਰ ਤੱਕ ਲਾਇਡ ਜਿਹੜਾ ਆਮ ਕੰਪਨੀਆਂ ਨੂੰ ਇਸ ਮੁਰਗੇ ਨੂੰ ਵਿਖਾਉਣ ਵਾਸਤੇ ਪੈਸੇ ਇਕੱਠੇ ਕਰਦਾ ਹੈ। ਤਕਰੀਬਨ ਇੱਕ ਲੱਖ ਚੁਰੰਜਾ ਹਜ਼ਾਰ ਦੇ ਲਾਗੇ ਛਾਗੇ ਲਾਇਡ ਇਸ ਮੁਰਗੇ ਨੂੰ ਦਿਖਾਉਣ ਤੋਂ ਪ੍ਰਾਪਤ ਹੋਈ ਰਾਸ਼ੀ ਦਾ ਅੰਕੜਾ ਸਾਹਮਣੇ ਆਉਂਦਾ ਹੈ। ਸਮਾਂ ਬੀਤਦਾ ਹੈ ਤੇ ਆਮ ਕੰਪਨੀਆਂ ਵੀ ਇਸ ਮੁਰਗੇ ਨੂੰ ਆਪਣੀ ਪਬਲਿਸਿਟੀ ਵਾਸਤੇ ਲਾਇਡ ਕੋ ਕਿਰਾਏ ਤੇ ਲੈ ਕੇ ਜਾਂਦੀਆਂ ਹਨ ਤੇ ਲਾਇਡ ਨੂੰ ਉਸ ਦੇ ਪੈਸੇ ਦਿੰਦੀਆਂ ਹਨ। ਇਹ ਵਰਤਾਰਾ ਪੂਰੇ ਅਠਾਰਾਂ ਮਹੀਨੇ ਤੱਕ ਚੱਲਦਾ ਹੈ। ਜੀ ਹਾਂ, ਬਗੈਰ ਸਿਰ ਤੋਂ ਇਹ ਲਾਇਡ ਦਾ ਮੁਰਗਾ, ਜਿਸ ਦਾ ਨਾਮ ਬਾਅਦ ਵਿੱਚ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਵਿੱਚ ਮਾਈਕ ਲਿਖਿਆ ਗਿਆ ਹੈ, ਮਾਈਕ ਏ ਹੈਡਲੈਸ ਹੈਨ। ਇਹ ਮਾਈਕ ਪੂਰੇ ਅਠਾਰਾਂ ਮਹੀਨੇ ਤੱਕ ਜੀਂਦਾ ਰਹਿੰਦਾ ਹੈ ਬਗੈਰ ਸਿਰ ਦੇ। ਧੜ ਇਹਦਾ ਉਸੇ ਤਰੀਕੇ ਨਾਲ ਤੁਰਦਾ ਫਿਰਦਾ ਹੈ ਅਤੇ ਬੈਠਦਾ ਖਲੋਂਦਾ ਹੈ, ਪਰ ਸਿਰ ਨਾ ਹੋਣ ਕਰਕੇ, ਅੱਖਾਂ ਨਾ ਹੋਣ ਕਰਕੇ ਇਸ ਨੂੰ ਦਿਖਦਾ ਨਹੀਂ, ਪਰ ਆਪਣਾ ਇਹ ਜਾਤੀ ਜੀਵਨ ਉਸੇ ਤਰੀਕੇ ਨਾਲ ਨਿਰਵਾਹ ਕਰਦਾ ਹੈ। ਅਠਾਰਾਂ ਮਹੀਨੇ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਇਹ ਕਹਾਣੀ ਇਹ ਦਰਸਾਉਂਦੀ ਹੈ ਕਿ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਪਰਮਾਤਮਾ ਕੁਝ ਵੀ ਕਰ ਸਕਦਾ ਹੈ, ਕੁਝ ਵੀ ਕਰ ਸਕਦਾ ਹੈ। ਆਪ ਜੀ ਨੇ ਉਹ ਕਹਾਣੀ ਤਾਂ ਸੁਣੀ ਹੋਊਗੀ, ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ। ਇੱਥੇ ਬਸ ਡਾਲਰ ਦੇਣ ਵਾਲਾ ਬਗੈਰ ਸਿਰ ਦਾ ਮੁਰਗਾ ਸੀ। ਅਠਾਰਾਂ ਮਹੀਨਿਆਂ ਤੋਂ ਬਾਅਦ ਵੀ ਇਸ ਮੁਰਗੇ ਦੀ ਜਿਹੜੀ ਮੌਤ ਹੈ, ਉਹ ਲਾਇਡ ਦੀ ਇੱਕ ਲਾਪਰਵਾਹੀ ਨਾਲ ਹੁੰਦੀ ਹੈ। ਮੌਤ ਦਾ ਕਾਰਨ ਇਹ ਬਣਦਾ ਹੈ ਕਿ ਇੱਕ ਦਿਨ ਲਾਇਡ ਕਿਸੇ ਹੋਟਲ ਦੇ ਵਿੱਚ ਆਪਣੇ ਮੁਰਗੇ ਨੂੰ ਲੈ ਕੇ ਰੁਕਿਆ ਹੋਇਆ ਸੀ। ਉਸ ਮੁਰਗੇ ਦਾ ਕਿਤੇ ਸ਼ੋਅ ਹੋਣਾ ਸੀ ਅਤੇ ਮੁਰਗੇ ਨੂੰ ਡਰਾਪਰ ਦੇ ਨਾਲ ਉਸ ਦਾ ਖਾਣਾ ਦਿੰਦਿਆਂ ਦਿੰਦਿਆਂ ਲਾਇਡ ਦੇ ਮਨ ਵਿੱਚ ਆਉਂਦਾ ਹੈ ਕਿ ਮੈਂ ਦੇਖਦਾ ਕਿ ਕੋਈ ਦਾਣਾ ਪਾ ਕੇ ਇਸ ਦੇ ਮੂੰਹ 'ਚ ਇਹ ਉਸ ਨੂੰ ਜਜ਼ਬ ਕਰ ਲੈਂਦਾ ਹੈ ਜਾਂ ਲੰਘਾ ਲੈਂਦਾ ਹੈ। ਇਸ ਐਕਸਪੈਰੀਮੈਂਟ ਨੂੰ ਕਰਨ ਲੱਗਿਆਂ ਲਾਇਡ ਇੱਕ ਮੱਕੀ ਦਾ ਦਾਣਾ ਆਪਣੇ ਬਗੈਰ ਸਿਰ ਵਾਲੇ ਮੁਰਗੇ ਦੀ ਸਾਹ ਨਾਲੀ ਦੇ ਵਿੱਚ ਉੱਪਰੋਂ ਦੀ ਪਾਉਂਦਾ ਹੈ ਅਤੇ ਉਹ ਦਾਣਾ ਉਸ ਦੀ ਸਾਹ ਨਾਲੀ ਦੇ ਵਿੱਚ ਅਟਕ ਜਾਂਦਾ ਹੈ। ਅਟਕਣ ਤੋਂ ਬਾਅਦ ਮਾਈਕ ਨੂੰ ਸਵਾਸ ਨਹੀਂ ਆਉਂਦਾ ਤੇ ਉਹ ਉੱਥੇ ਦਮ ਤੋੜ ਜਾਂਦਾ ਹੈ।
ਤੇ ਮਾਈਕ ਦੀ ਮੌਤ ਹੋ ਜਾਂਦੀ ਹੈ। ਪਰ ਮਾਈਕ ਦੀ ਇਸ ਕਹਾਣੀ ਤੋਂ ਸਾਨੂੰ ਜੀਵਨ ਵਿੱਚ ਇਹ ਪ੍ਰੇਰਣਾ ਮਿਲਦੀ ਹੈ ਕਿ ਬਗੈਰ ਸਿਰ ਦੇ ਵੀ ਮਾਈਕ ਨੇ ਆਪਣੇ ਜੀਵਨ ਨੂੰ ਜਿਉਣ ਦੀ ਆਸ ਨਹੀਂ ਛੱਡੀ। ਜੀਵਨ 'ਚ ਜਿੰਨੀਆਂ ਵੀ ਮੁਸ਼ਕਲਾਂ ਆ ਜਾਣ, ਜੇਕਰ ਜਿਉਣ ਦੀ, ਅੱਗੇ ਵਧਣ ਦੀ ਮਨਸ਼ਾ ਹੋਵੇ ਤੇ ਮਾਹੌਲ ਆਪਣੇ ਆਪ ਬਦਲ ਜਾਂਦੇ ਹਨ ਤੇ ਵੱਡੀ ਤੋਂ ਵੱਡੀ ਮੁਸ਼ਕਲ ਨੂੰ ਵੀ ਅਸੀਂ ਪਾਰ ਕਰ ਜਾਂਦੇ ਹਾਂ। ਮਾਈਕ ਦੇ ਮਰਨ ਤੋਂ ਬਾਅਦ ਅੱਜ ਵੀ ਉਸ ਸ਼ਹਿਰ ਦੇ ਵਿੱਚ ਮਈ ਮਹੀਨੇ ਦੇ ਤੀਜੇ ਹਫ਼ਤੇ ਵਿੱਚ ਮਾਈਕ ਦੇ ਨਾਂ ਤੇ ਇੱਕ ਮੇਲਾ ਆਯੋਜਿਤ ਹੁੰਦਾ ਹੈ ਅਤੇ ਉਸ ਮਾਈਕ ਦੇ ਨਾਂ ਤੇ ਉੱਥੇ ਸੰਸਥਾ ਬਣੀ ਹੈ। ਲੋਕੀ ਉਸ ਮੇਲੇ ਦੇ ਤੌਰ ਤੇ ਮਾਈਕ ਨੂੰ ਯਾਦ ਕਰਦੇ ਹਨ। ਮਾਈਕ ਬਾਰੇ ਦੱਸਣਾ ਸਿਰਫ ਕੇਵਲ ਤੇ ਕੇਵਲ ਇਹ ਕਾਰਨ ਸੀ ਕਿ ਉਹ ਪਰਮਾਤਮਾ ਦੇ ਚੋਜ ਨਿਰਾਲੇ ਹੁੰਦੇ ਹਨ, ਜਿਹੜੇ ਸਾਡੀਆਂ ਮਿੰਤੀਆਂ ਗਿਣਤੀਆਂ ਤੋਂ ਪਰੇ ਹਨ। ਇਹ ਚੋਜ ਭਾਵੇਂ ਇੱਕ ਪਸ਼ੂ ਤੇ, ਪੰਛੀ ਤੇ, ਬਨਸਪਤੀ ਤੇ ਜਾਂ ਮਨੁੱਖਾਂ ਤੇ, ਉਸ ਪਰਮਾਤਮਾ ਦੀ ਰਜ਼ਾ ਹੈ, ਉਹ ਚੋਜ ਕਿਤੇ ਵੀ ਵਰਤ ਸਕਦੇ ਹਨ। ਕੇਵਲ ਇਹ ਚੋਜ ਇਸ ਪਸ਼ੂ ਪੰਛੀ ਤੇ ਨਹੀਂ, ਇਹ ਚੋਜ ਰੱਬ ਦੇ ਪਿਆਰਿਆਂ ਤੇ, ਗੁਰਸਿੱਖਾਂ ਤੇ ਵੀ ਵਰਤੇ ਹਨ। ਜਿਸ ਤਰ੍ਹਾਂ ਕਿ ਔਰੰਗਜ਼ੇਬ ਵੱਲੋਂ ਇੱਕ ਸੂਫੀ ਫਕੀਰ ਸਮਰਦ ਦਾ ਜਦੋਂ ਕਤਲ ਕੀਤਾ ਜਾਂਦਾ ਹੈ, ਉਸ ਵੇਲੇ ਉਹਦੇ ਸੀਸ ਨੂੰ ਜਦੋਂ ਧੜ ਨਾਲੋਂ ਵੱਖਰਾ ਕੀਤਾ ਜਾਂਦਾ ਹੈ ਤੇ ਉਸ ਦਾ ਧੜ ਮਸਜਿਦ ਦੀਆਂ ਸੱਤ ਪੌੜੀਆਂ ਚੜ੍ਹਦਾ ਹੈ ਸੀਸ ਤੋਂ ਬਗੈਰ। ਅਤੇ ਇਹੀ ਘਟਨਾ ਬੜੇ ਸਤਿਕਾਰਤ ਸਾਡੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਵਿੱਚ ਇੱਕ ਬੜੀ ਬਹਾਦਰੀ, ਵਿਲੱਖਣ ਹੋਣੀ ਨੂੰ ਵੰਗਾਰ ਪਾਉਣ ਦੇ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।